ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਸਾਉਣ ਮਹੀਨੇ ਦੀ ਸਪੈਸ਼ਲ ਡਿਸ਼ ਖੀਰ ਪੂੜੇ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸਾਵਣ ਦੇ ਮਹੀਨੇ ਵਿੱਚ ਘਰ ਘਰ ਵਿੱਚ ਹੀ ਖੀਰ ਪੂੜੇ ਬਣਾਏ ਜਾਂਦੇ ਹਨ। ਖੀਰ ਪੂੜੇ ਪੰਜਾਬ ਦੀ ਸਪੈਸ਼ਲ ਡਿਸ਼ ਹੈ ਅਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਬਣਾਉਣ ਦਾ ਹਰ ਕਿਸੇ ਦਾ ਆਪੋ ਆਪਣਾ ਵੱਖੋ ਵੱਖਰਾ ਤਰੀਕਾ ਹੈ। ਤੁਹਾਨੂੰ ਮੈਂ ਅੱਜ ਇਹ ਤਰੀਕੇ ਨਾਲ ਖੀਰ ਪੂੜੇ ਦੀ ਜੋ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਇਸ ਤਰੀਕੇ ਨਾਲ ਖੀਰ ਪੂੜੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ ਹੈ, ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ Aman Veg Rasoi ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀਆਂ ਸਾਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕਣ। ਮਾਲ ਪੂੜਿਆਂ ਦੇ ਲਈ ਸਭ ਤੋਂ ਪਹਿਲਾਂ ਅਸੀਂ ਖੀਰ ਬਣਾ ਕੇ ਤਿਆਰ ਕਰਾਂਗੇ। ਖੀਰ ਬਣਾਉਣ ਲਈ ਮੈਂ ਇੱਥੇ ਛੋਟੀ ਅੱਧੀ ਕਟੋਰੀ ਬਾਸਮਤੀ ਦੇ ਟੋਟੇ ਵਾਲੇ ਚਾਵਲ ਲਏ ਹਨ। ਤੁਸੀਂ ਕੋਈ ਵੀ ਚਾਵਲਾਂ ਦਾ ਇਸਤੇਮਾਲ ਕਰ ਸਕਦੇ ਹੋ। ਇਸ ਵਿੱਚ ਮੈਂ ਬਾਸਮਤੀ ਦੇ ਟੋਟਾ ਚਾਵਲ ਲਏ ਹਨ। ਇਸ ਦੇ ਨਾਲ ਖੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਚਾਵਲਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਅੱਧੇ ਕੁ ਘੰਟੇ ਦੇ ਲਈ ਪਾਣੀ ਵਿੱਚ ਭਿਉਂ ਕੇ ਰੱਖ ਦੇਵਾਂਗੇ। ਭਿਉਂ ਕੇ ਰੱਖਣ ਦੇ ਨਾਲ ਖੀਰ ਵਿੱਚ ਚਾਵਲ ਜਲਦੀ ਸੌਫਟ ਹੋ ਜਾਂਦੇ ਹਨ। 1.5 ਲੀਟਰ ਮੈਂ ਇੱਥੇ ਫੁੱਲ ਫੈਟ ਦੁੱਧ ਲਿਆ ਹੈ, ਇਹ ਵੇਰਕੇ ਦਾ ਦੁੱਧ ਹੈ। 1.5 ਲੀਟਰ ਮੈਂ ਪੈਕਟ ਵਾਲਾ ਦੁੱਧ ਲਿਆ ਹੈ ਅਤੇ 1 ਕਿਲੋ ਦੁੱਧ ਮੇਰੇ ਕੋਲ ਘਰ ਵਿੱਚ ਪਿਆ ਹੋਇਆ ਹੈ। ਟੋਟਲ ਮੈਂ 2.5 ਕਿਲੋ ਦੁੱਧ ਖੀਰ ਵਿੱਚ ਐਡ ਕਰਾਂਗੀ। ਤੁਸੀਂ ਚਾਵਲ ਅਤੇ ਦੁੱਧ ਦੀ ਕੁਆਂਟੀਟੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਸਕਦੇ ਹੋ। ਦੁੱਧ ਵਿੱਚ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ। ਚਾਵਲਾਂ ਨੂੰ ਵੀ ਪਏ ਹੋਏ ਅੱਧਾ ਘੰਟਾ ਹੋ ਚੁੱਕਾ ਹੈ ਅਤੇ ਚਾਵਲ ਬਿਲਕੁਲ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਹਨ। ਦੁੱਧ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਚਾਵਲ ਐਡ ਕਰ ਦੇਵਾਂਗੇ। ਇੱਕ ਵਾਰ ਚਾਵਲਾਂ ਨੂੰ ਅਸੀਂ ਮਿਕਸ ਕਰ ਦੇਵਾਂਗੇ। ਖੀਰ ਵਿੱਚ ਉਬਾਲਾ ਆਉਣ ਤੋਂ ਬਾਅਦ ਅਸੀਂ ਗੈਸ ਸਲੋ ਤੇ ਕਰ ਦੇਵਾਂਗੇ ਅਤੇ ਇਸ ਨੂੰ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਅਸੀਂ ਇਸ ਨੂੰ ਹਿਲਾਉਂਦੇ ਰਵਾਂਗੇ ਤੇ ਚੈੱਕ ਕਰਦੇ ਰਵਾਂਗੇ।
ਇੱਥੇ ਮੈਂ ਥੋੜ੍ਹੀਆਂ ਜਿਹੀਆਂ ਸੌਗੀਆਂ ਲਈਆਂ ਹਨ ਅਤੇ ਕੁਝ ਬਦਾਮਾਂ ਨੂੰ ਮੈਂ ਰਾਤ ਹੀ ਭਿਉਂ ਕੇ ਰੱਖ ਦਿੱਤਾ ਸੀ। ਭਿਉਣ ਦੇ ਨਾਲ ਬਦਾਮਾਂ ਦਾ ਜੋ ਛਿਲਕਾ ਹੈ, ਉਹ ਆਸਾਨੀ ਨਾਲ ਉਤਰ ਜਾਂਦਾ ਹੈ। ਬਦਾਮਾਂ ਨੂੰ ਅਸੀਂ ਇਸ ਤਰੀਕੇ ਨਾਲ ਛਿੱਲ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਮੈਂ ਬਦਾਮਾਂ ਨੂੰ ਛਿੱਲ ਕੇ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਿਆ ਹੈ। ਡਰਾਈ ਫਰੂਟ ਤੁਸੀਂ ਇਸ ਵਿੱਚ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਐਡ ਕਰ ਸਕਦੇ ਹੋ। ਖੀਰ ਵਿੱਚ ਚਾਵਲ ਸਾਡੇ ਸੌਫਟ ਹੋਣੇ ਸ਼ੁਰੂ ਹੋ ਗਏ ਹਨ। ਹੁਣ ਅਸੀਂ ਇਸ ਵਿੱਚ ਕੱਟੇ ਹੋਏ ਬਦਾਮ ਅਤੇ ਸੌਗੀਆਂ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਐਡ ਕਰ ਦੇਵਾਂਗੇ। ਗੈਸ ਦਾ ਫਲੇਮ ਸਲੋ ਕਰਕੇ ਅਸੀਂ ਖੀਰ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਸਲੋ ਗੈਸ ਤੇ ਖੀਰ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ, ਖੀਰ ਦਾ ਜੋ ਕਲਰ ਹੈ ਹੌਲੀ ਹੌਲੀ ਕਰਕੇ ਲਾਲ ਕਲਰ ਦਾ ਹੋਣਾ ਸ਼ੁਰੂ ਹੋ ਗਿਆ ਹੈ। ਜਿਸ ਤਰ੍ਹਾਂ ਅਸੀਂ ਕਾੜ੍ਹਨੀ ਵਿੱਚ ਖੀਰ ਬਣਾਉਂਦੇ ਹਾਂ, ਬਿਲਕੁਲ ਇਸੇ ਤਰੀਕੇ ਨਾਲ ਇਹ ਬਹੁਤ ਹੀ ਵਧੀਆ ਲਾਲ ਕਲਰ ਦੀ ਬਣ ਕੇ ਤਿਆਰ ਹੋਈ ਹੈ। ਜਦੋਂ ਵੀ ਤੁਸੀਂ ਖੀਰ ਬਣਾਉਣੀ ਹੋਵੇ, ਜੇ ਤੁਸੀਂ ਬਾਸਮਤੀ ਦੇ ਚਾਵਲ ਇਸ ਵਿੱਚ ਪਾਉਂਗੇ ਤੇ ਚਾਵਲਾਂ ਨੂੰ ਤੁਸੀਂ ਥੋੜ੍ਹਾ ਘੱਟ ਹੀ ਪਾਉਣਾ ਹੈ, ਕਿਉਂਕਿ ਬਾਸਮਤੀ ਦੇ ਚਾਵਲ ਫੁੱਲ ਕੇ ਇਹਨਾਂ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ। ਹੁਣ ਅਸੀਂ ਇਸ ਦੇ ਵਿੱਚ ਟੇਸਟ ਦੇ ਅਕੋਰਡਿੰਗ ਚੀਨੀ ਪਾ ਲਈ ਹੈ ਅਤੇ ਥੋੜ੍ਹਾ ਜਿਹਾ ਇਸ ਵਿੱਚ ਅਸੀਂ ਫਲੇਵਰ ਦੇ ਲਈ ਇਲਾਇਚੀ ਪਾਊਡਰ ਪਾਇਆ ਹੈ। ਖੀਰ ਸਾਡੀ ਬਣ ਕੇ ਤਿਆਰ ਹੈ। ਹੁਣ ਅਸੀਂ ਇੱਥੇ ਗੈਸ ਬੰਦ ਕਰ ਦਿੱਤਾ ਹੈ। ਖੀਰ ਸਾਡੀ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਇਹ ਵੇਖਣ ਵਿੱਚ ਵਧੀਆ ਲੱਗਦੀ ਹੈ, ਉਸ ਤੋਂ ਕਿਤੇ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਪੂੜੇ ਬਣਾਉਣ ਦੀ ਤਿਆਰੀ ਕਰ ਲਵਾਂਗੇ। ਇੱਕ ਬਾਊਲ ਦੇ ਵਿੱਚ ਮੈਂ 2 ਪੇਸੀਆਂ ਗੁੜ ਲਿਆ ਹੈ। ਤੁਸੀਂ ਗੁੜ, ਚੀਨੀ ਜਾਂ ਸ਼ੱਕਰ ਕੁਛ ਵੀ ਐਡ ਕਰ ਸਕਦੇ ਹੋ। ਗੁੜ ਦੇ ਨਾਲ ਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਪੁਰਾਣੇ ਸਮਿਆਂ ਵਿੱਚ ਇਸੇ ਤਰੀਕੇ ਨਾਲ ਗੁੜ ਵਾਲੇ ਪੂੜੇ ਹੀ ਬਣਾ ਕੇ ਤਿਆਰ ਕੀਤੇ ਜਾਂਦੇ ਸਨ। ਹੁਣ ਅਸੀਂ ਇਸ ਨੂੰ ਅੱਧੇ ਕੁ ਘੰਟੇ ਲਈ ਭਿਉਂ ਕੇ ਰੱਖ ਦੇਵਾਂਗੇ ਤਾਂ ਜੋ ਪਾਣੀ ਵਿੱਚ ਗੁੜ ਚੰਗੀ ਤਰ੍ਹਾਂ ਘੁਲ ਜਾਵੇ। ਅੱਧਾ ਕੁ ਘੰਟਾ ਹੋ ਚੁੱਕਾ ਹੈ। ਇੱਕ ਵਾਰ ਅਸੀਂ ਗੁੜ ਨੂੰ ਪਾਣੀ ਦੇ ਨਾਲ ਮਿਕਸ ਕਰ ਲਵਾਂਗੇ।
ਪਾਣੀ ਨੂੰ ਅਸੀਂ ਇੱਕ ਵਾਰੀ ਛਾਨਣੀ ਦੇ ਨਾਲ ਛਾਣ ਲਿਆ ਹੈ। ਹੁਣ ਮੈਂ ਇੱਥੇ 1.5 ਕਟੋਰੀ ਆਟਾ ਲਿਆ ਹੈ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਛਾਣ ਲਿਆ ਹੈ। ਪਹਿਲਾਂ ਮੈਂ ਇੱਕ ਕਟੋਰੀ ਇਸ ਵਿੱਚ ਆਟਾ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਵਿਸਕਰ ਦੇ ਨਾਲ ਮਿਕਸ ਕਰ ਲਵਾਂਗੀ। ਆਟੇ ਨੂੰ ਅਸੀਂ ਗੁੜ ਵਾਲੇ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਸ ਵਿੱਚ ਕੋਈ ਡਲੀਆਂ ਵਗੈਰਾ ਨਹੀਂ ਹੋਣੀਆਂ ਚਾਹੀਦੀਆਂ। ਅੱਧੀ ਕਟੋਰੀ ਆਟਾ ਮੈਂ ਇਸ ਵਿੱਚ ਹੋਰ ਪਾਵਾਂਗੀ। ਆਟਾ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਐਡ ਕਰ ਲੈਣਾ ਹੈ। ਤੁਸੀਂ ਵੇਖ ਲੈਣਾ ਹੈ, ਪੂੜਿਆਂ ਵਾਸਤੇ ਜੋ ਅਸੀਂ ਬੈਟਰ ਬਣਾਉਣਾ ਹੈ, ਬਹੁਤ ਜ਼ਿਆਦਾ ਗਾੜ੍ਹਾ ਜਾਂ ਪਤਲਾ ਨਹੀਂ ਹੋਣਾ ਚਾਹੀਦਾ। ਇੱਕ ਵਾਰ ਮੈਂ ਤੁਹਾਨੂੰ ਬੈਟਰ ਵਿਖਾਉਂਦੀ ਹਾਂ। ਇਸ ਤਰੀਕੇ ਨਾਲ ਸਾਡਾ ਜੋ ਬੈਟਰ ਹੈ, ਉਹ ਹੋਣਾ ਚਾਹੀਦਾ ਹੈ। ਇਸ ਤਰੀਕੇ ਨਾਲ ਜੇ ਤੁਸੀਂ ਬੈਟਰ ਬਣਾਓਗੇ ਤਾਂ ਪੂੜੇ ਜੋ ਤੁਹਾਡੇ ਹਨ, ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਦੀ ਹੀ ਕੰਸਿਸਟੈਂਸੀ ਅਸੀਂ ਪੂੜੇ ਬਣਾਉਣ ਵਾਸਤੇ ਬੈਟਰ ਦੀ ਰੱਖਣੀ ਹੈ। ਹੁਣ ਮੈਂ ਇੱਥੇ ਨੌਨ ਸਟਿਕ ਤਵਾ ਲਿਆ ਹੈ। ਤੁਸੀਂ ਨੌਨ ਸਟਿਕ ਜਾਂ ਲੋਹੇ ਦੇ ਤਵੇ ਤੇ, ਕਿਸੇ ਵੀ ਤਵੇ ਤੇ ਪੂੜੇ ਬਣਾ ਕੇ ਤਿਆਰ ਕਰ ਸਕਦੇ ਹੋ। ਪਹਿਲਾਂ ਅਸੀਂ ਇਸ ਨੂੰ ਆਇਲ ਜਾਂ ਘੀ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਹੁਣ ਅਸੀਂ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਬੈਟਰ ਇਸ ਵਿੱਚ ਪਾਵਾਂਗੇ ਅਤੇ ਇਸ ਨੂੰ ਕਿਸੇ ਸਪੈਚੂਲੇ ਦੀ ਸਹਾਇਤਾ ਨਾਲ ਫੈਲਾ ਦੇਵਾਂਗੇ। ਜਿੰਨਾ ਤੁਸੀਂ ਮੋਟਾ ਜਾਂ ਪਤਲਾ ਪੂੜਾ ਬਣਾਉਣਾ ਹੈ, ਉਸ ਹਿਸਾਬ ਨਾਲ ਇਸ ਨੂੰ ਫੈਲਾ ਲੈਣਾ ਹੈ। ਮੇਰੇ ਇਸ ਤਰੀਕੇ ਦੇ ਨਾਲ ਤੁਸੀਂ ਪੂੜੇ ਬਣਾਓਗੇ ਤਾਂ ਬਿਲਕੁਲ ਪਰਫੈਕਟ ਤੁਹਾਡੇ ਜੋ ਪੂੜੇ ਹਨ ਬਣ ਕੇ ਤਿਆਰ ਹੋਣਗੇ ਅਤੇ ਬਹੁਤ ਹੀ ਜ਼ਿਆਦਾ ਸੌਫਟ ਪੂੜੇ ਬਣ ਕੇ ਤਿਆਰ ਹੁੰਦੇ ਹਨ। ਜੋ ਵੀ ਇੱਕ ਵਾਰ ਤੁਹਾਡੇ ਇਸ ਤਰੀਕੇ ਨਾਲ ਬਣੇ ਹੋਏ ਪੂੜੇ ਖਾਵੇਗਾ, ਉਹ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਕਰਕੇ ਜਾਵੇਗਾ। ਇੰਨੇ ਜ਼ਿਆਦਾ ਇਹ ਟੇਸਟੀ ਬਣਦੇ ਹਨ। ਇੱਕ ਸਾਈਡ ਤੋਂ ਜਦੋਂ ਇਹ ਪੱਕ ਜਾਵੇ, ਇਸ ਨੂੰ ਅਸੀਂ ਹਲਕਾ ਜਿਹਾ ਘਿਓ ਜਾਂ ਤੇਲ ਲਗਾ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਇਸ ਨੂੰ ਹਲਕਾ ਹਲਕਾ ਹਿਲਾ ਦੇਵਾਂਗੇ ਅਤੇ ਦੂਸਰੀ ਸਾਈਡ ਤੋਂ ਅਸੀਂ ਪਲਟ ਕੇ ਇਸ ਨੂੰ ਸੇਕ ਲਵਾਂਗੇ। ਥੋੜ੍ਹਾ ਧਿਆਨ ਦੇ ਨਾਲ ਤੁਸੀਂ ਇਸ ਨੂੰ ਚੱਕਣਾ ਹੈ, ਕਿਉਂਕਿ ਬਹੁਤ ਜ਼ਿਆਦਾ ਸੌਫਟ ਹੁੰਦੇ ਹਨ ਅਤੇ ਕਈ ਵਾਰ ਟੁੱਟ ਵੀ ਜਾਂਦੇ ਹਨ। ਦੂਸਰੀ ਸਾਈਡ ਤੋਂ ਮੈਂ ਇਸ ਨੂੰ ਪਲਟ ਦਿੱਤਾ ਹੈ। ਇਸ ਤਰੀਕੇ ਨਾਲ ਉਲਟ ਪਲਟ ਕਰਕੇ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਪੂੜਾ ਬਣ ਕੇ ਤਿਆਰ ਹੋਇਆ ਹੈ। ਤੁਸੀਂ ਛੋਟੇ ਜਾਂ ਵੱਡੇ ਕਿਸੇ ਵੀ ਤਰ੍ਹਾਂ ਦੇ ਪੂੜੇ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕ ਪੂੜਾ ਅਸੀਂ ਇੱਥੇ ਬਣਾ ਕੇ ਤਿਆਰ ਕਰ ਲਿਆ ਹੈ। ਇੱਕ ਪੂੜਾ ਮੈਂ ਤੁਹਾਨੂੰ ਇੱਥੇ ਹੋਰ ਬਣਾ ਕੇ ਵਿਖਾਵਾਂਗੀ।
ਇਸ ਤਰੀਕੇ ਨਾਲ ਅਸੀਂ ਇਸ ਨੂੰ ਫੈਲਾ ਲਵਾਂਗੇ। ਦੂਸਰੀ ਸਾਈਡ ਤੋਂ ਅਸੀਂ ਇਸ ਨੂੰ ਪਲਟ ਲਵਾਂਗੇ। ਪਹਿਲਾਂ ਮੈਂ ਕੈਮਰਾ ਔਨ ਕਰਨਾ ਭੁੱਲ ਗਈ ਸੀ। ਉਲਟ ਪੁਲਟ ਕਰਕੇ ਅਸੀਂ ਦੋਨਾਂ ਸਾਈਡਾਂ ਤੋਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਇਸ ਤਰੀਕੇ ਨਾਲ ਜੋ ਪੂੜੇ ਹਨ, ਬਿਲਕੁਲ ਮਲਾਈ ਵਰਗੇ ਬਣ ਕੇ ਤਿਆਰ ਹੁੰਦੇ ਹਨ। ਬਹੁਤ ਹੀ ਜ਼ਿਆਦਾ ਸੌਫਟ ਇਹ ਪੂੜੇ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਵੇਖ ਸਕਦੇ ਹੋ ਕਿੰਨੀ ਆਸਾਨੀ ਦੇ ਨਾਲ ਇਹ ਫੋਲਡ ਹੋ ਰਿਹਾ ਹੈ ਅਤੇ ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਇਆ ਹੈ। ਇਸੇ ਤਰੀਕੇ ਨਾਲ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਵੇਖ ਸਕਦੇ ਹੋ, ਪੂੜਾ ਵੇਖਣ ਵਿੱਚ ਵੀ ਬਹੁਤ ਵਧੀਆ ਲੱਗ ਰਿਹਾ ਹੈ। ਹੁਣ ਅਸੀਂ ਪੂੜੇ ਦੇ ਨਾਲ ਸਰਵ ਕਰਨੇ ਦੇ ਲਈ ਖੀਰ ਪਾ ਲਵਾਂਗੇ। ਖੀਰ ਵੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਵੇਖਣ ਵਿੱਚ ਵਧੀਆ ਲੱਗਦੀ ਹੈ, ਉਸ ਤੋਂ ਕਿਤੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਖੀਰ ਪੂੜੇ ਸਾਡੇ ਬਣ ਕੇ ਤਿਆਰ ਹਨ ਅਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋਏ ਹਨ। ਖੀਰ ਨੂੰ ਅਸੀਂ ਥੋੜੇ ਜਿਹੇ ਬਦਾਮਾਂ ਦੇ ਨਾਲ ਗਾਰਨਿਸ਼ ਕਰ ਲਿਆ ਹੈ। ਜੇਕਰ ਤੁਹਾਨੂੰ ਮੇਰੀ ਇਹ ਖੀਰ ਪੂੜਿਆਂ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀਆਂ ਕੁਝ ਹੋਰ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।